ਵਧੀਆ। ਰਾਜੂ ਲੱਗਿਆ ਰੋਟੀ ਖਾਣ, ਖਾ ਖਾ ਲੈੜੀ ਗੋਲ ਗੱਪੇ ਦਾ ਰਿਸ਼ਤਾ ਨਹੀਂ ਹੋ ਰਿਹਾ, ਬੱਲੀ ਦਾ ਰਿਸ਼ਤਾ ਕਰਾ ਦਿਓ।
ਮੈਂ ਕਰਾ ਤਾਂ ਰਿਹਾ, ਦੱਸ।
Welcome back, ਤੁਹਾਡੇ ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਟਰੱਕ ਵਾਲਾ ਯਾਰ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਸਾਰੇ ਮੇਰੇ ਭੈਣ ਭਰਾਵਾਂ ਤੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਹੂੰਗਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੇ ਜਿਹੜੇ ਨਵੇਂ ਮੇਰੇ ਭੈਣ ਭਰਾ ਤੇ ਸੱਜਣ ਮਿੱਤਰ ਵੀਡੀਓ ਨੂੰ ਦੇਖ ਰਹੇ ਨੇ ਤੇ ਵਲੋਗ ਦਾ ਆਨੰਦ ਲੈ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਆ ਕਰੋ। ਤੁਹਾਨੂੰ ਵੀਡੀਓ ਦੀਆਂ ਸਾਰੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹੂਗੀਆਂ ਚੈਨਲ ਦੀਆਂ। ਲਾਈਕ ਅਤੇ ਸ਼ੇਅਰ ਦੇ ਬਟਨ ਜ਼ਰੂਰ ਕੱਢ ਦਿਆ ਕਰੋ। ਜਿੰਨੇ ਲਾਈਕ ਅਤੇ ਸ਼ੇਅਰ ਸਬਸਕ੍ਰਾਈਬ ਕਰੋਗੇ, ਉਨੀ ਆਪਾਂ ਵੀਡੀਓ ਵੱਧ ਤੋਂ ਵੱਧ ਪਾਇਆ ਕਰਾਂਗੇ। ਤੁਹਾਨੂੰ ਟਰੱਕ ਵਾਲਿਆਂ ਦੀ ਜ਼ਿੰਦਗੀ ਨਾਲ ਜਾਣੂ ਕਰਾਇਆ ਕਰਾਂਗੇ, ਡੇਲੀ ਦੇ ਟਾਸਕ, ਡੇਲੀ ਦੀ ਕੀ ਕੀ ਹੁੰਦਾ ਲਾਈਫ ਦੇ ਵਿੱਚ ਤੇ ਹੋਰ ਵੀ ਬਹੁਤ ਕੁਝ, ਕਈ ਟੌਪਿਕਾਂ ਤੇ ਗੱਲ ਕਰਿਆ ਕਰਾਂਗੇ। ਤੇ ਆਪਣਾ ਵਲੋਗ ਹੈਗਾ ਕੰਟੀਨਿਊ ਚੱਲ ਰਿਹਾ, ਜਿਹੜਾ ਪਾਰਟ ਹੈਗਾ ਇਹ ਤੀਜਾ, ਜਿਹਦੀ ਸਟਾਰਟਿੰਗ ਕਰਨ ਲੱਗੇ ਆਪਾਂ। ਤੁਹਾਨੂੰ ਪਤਾ ਹੀ ਆ, ਆਪਾਂ ਲੁਧਿਆਣੇ ਗਏ ਹੋਏ ਤੇ ਗੱਡੀ ਗੁੱਡੀ ਖਾਲੀ ਕਰਕੇ ਆਪਾਂ ਤੁਰਨ ਲੱਗੇ ਆ ਹੁਣ। ਤੇ ਆਪਾਂ ਜਾਂਦੇ ਜਾਂਦੇ ਕਰਦੇ ਆ ਗੱਲ ਤੁਹਾਡੇ ਨਾਲ ਤੇ ਰਸਤੇ ਦੀ ਹੱਡ ਬੀਤੀਆਂ ਦਿਖਾਉਂਦੇ ਆ। ਤੇ ਨਾਲੇ ਥੋੜਾ ਜਿਹਾ ਸੇਫ ਡਰਾਈਵਿੰਗ ਕਰਿਆ ਕਰੋ, ਚਾਹੇ ਕੋਈ ਵੀ ਵੀਰ ਆ ਮੇਰਾ, ਚਾਹੇ ਕਾਰ ਵਾਲਾ ਕੋਈ, ਚਾਹੇ ਕੋਈ ਸਕੂਟਰ ਵਾਲਾ, ਚਾਹੇ ਕੋਈ ਮੋਟਰਸਾਈਕਲ ਵਾਲਾ, ਚਾਹੇ ਕੋਈ ਥ੍ਰੀ ਵੀਲਰ ਵਾਲਾ, ਚਾਹੇ ਕੋਈ ਆਟੋ ਵਾਲਾ। ਅੱਜ ਮੈਂ ਸਵੇਰੇ ਐਕਸੀਡੈਂਟ ਹੋਇਆ ਦੇਖਿਆ, ਥੋੜੀ ਭੀੜ ਭੜੱਕੇ ਹੋਣ ਕਰਕੇ ਸ਼ੋਟ ਨਹੀਂ ਲਏ ਹੋਏ, ਉੱਥੇ ਸ਼ੋਟ ਜ਼ਰੂਰ ਲੈਣੇ ਸੀ ਮੈਂ। ਥ੍ਰੀ ਵੀਲਰ ਦਾ ਕੱਖ ਨਹੀਂ ਰਿਹਾ ਹੈਗਾ। ਹਰੇਕ ਨੂੰ ਘਰ ਜਾਣ ਦੀ ਕਾਹਲੀ ਤਾਂ ਹੁੰਦੀ ਆ, ਪਰ ਥੋੜਾ ਜਿਹਾ ਧਿਆਨ ਨਾਲ ਜਾਇਆ ਕਰੋ। ਆਜੋ ਚੱਲੀਏ ਆਪਾਂ ਹੁਣ। ਹਾਂਜੀ, ਆਪਾਂ ਕੁਹਾੜੇ ਪੁੱਜ ਗਏ, ਚਾਹ ਚੂ ਪੀਏ, ਗੱਡੀ ਖਾਲੀ ਕਰਕੇ ਆ ਗਏ। ਇੱਧਰ ਲਵਲੀ ਆ ਗਿਆ ਖਾਲੀ ਕਰਕੇ, ਇਹਨੇ ਵਾਲੀ ਖੜੇ ਆ, ਹੁਣ ਚਾਹ ਚੂ ਪੀਂਦੇ ਆਪਾਂ, ਇਹ ਤੋਂ ਬਾਅਦ ਦੇਖਦੇ ਆ। ਆ ਜਾਓ। ਹਾਂਜੀ, ਹੁਣ ਆਪਾਂ ਤੁਰਦੇ ਆ ਕੁਹਾੜੇ ਤੋਂ, ਚਾਹ ਪੀ ਲਈ, ਜਾ ਕੇ ਅੱਗੇ ਕਰਦੇ ਆ ਗੱਲਬਾਤ ਜਿੱਦਾਂ ਵੀ ਹੋਇਆ। ਰੌਣਕ ਵਾਹਵਾ ਲੱਗੀ ਹੋਈ ਆ। ਹਾਂ ਚੱਲ।
ਆਪਾਂ ਖਾਲੀ ਕਰਕੇ ਤੁਰ ਪਏ, ਕੁਹਾੜਾ ਕਰ ਲਿਆ ਪਾਰ, ਲੇਬਰ ਦਿੱਤੀ ਆਪਾਂ ਨੇ ਲਾਹ। ਹੁਣ ਆਪਾਂ ਜਾ ਰਹੇ ਆ। ਚਾਹ ਪੀਤੀ ਦੀ ਪਰ ਚਾਹ ਦਾ ਸਵਾਦ ਜਿਹਾ ਨਹੀਂ ਆਇਆ। ਕਹਿੰਦੇ ਨਹੀਂ ਚਾਹ ਦਾ ਚਾਅ ਜਿਹਾ ਰਹਿ ਹੀ ਗਿਆ। ਆਦਾ ਹੀ ਬਾਹਲਾ ਪਾਇਆ ਹੋਇਆ ਬਾਈ ਨੇ, ਨਾਲੇ ਕਿਹਾ ਬਾਈ ਆਦਾ ਨਾ ਪਾਈ, ਫੇਰ ਵੀ ਬਾਈ ਨੇ ਆਦੇ ਦੀ ਧੂੜ ਕੱਢਤੀ। ਆਪਾਂ ਪੁੱਜ ਗਏ ਇਸ ਟਾਈਮ ਕਟਾਣੀ ਕਲਾ। ਤੇ ਰਾਤ ਨੂੰ ਰੋਡ ਦੇ ਉੱਤੇ ਜੇ ਕਿਸੇ ਨਾਲ ਕੋਈ ਵੀ 19 21 ਗੱਲ ਹੁੰਦੀ ਆ, ਜਦੋਂ ਆਪਾਂ ਕਹਿ ਦਈਏ ਲੁਧਿਆਣੇ ਵਾਲੀ ਸਾਈਡ ਤੋਂ ਨੀਲੋਂ ਨੂੰ ਜਾਂਦੇ ਆ, ਕਟਾਣੀ ਪੁਲ ਜਿੱਥੋਂ ਸਟਾਰਟ ਹੋ ਰਿਹਾ, ਨਵਾਂ ਪੁਲ ਸਟਾਰਟ ਹੋ ਰਿਹਾ, ਦੇਖੋ ਇਹਦੇ ਕੋਲ ਬਿਲਕੁਲ ਇਹਦੇ ਕੋਲ ਹੀ ਚੌਂਕੀ ਆ। ਜਿਹੜੇ ਭੈਣ ਭਰਾ ਮੇਰੇ ਕਿਤੇ ਬਾਹਰ ਦੇ ਨੇ, ਜਿਹੜੇ ਬਾਹਰ ਤੋਂ ਟਰੈਵਲਿੰਗ ਕਰਦੇ ਨੇ ਜਾਂ ਆਊਟ ਆਫ ਕਹਿ ਦਈਏ ਸਟੇਟ ਜਾਂ ਆਊਟ ਆਫ ਸਿਟੀ ਰਾਤ ਬਰਾਤੇ ਟਰੈਵਲ ਕਰਦੇ ਨੇ, ਕੋਈ ਵੀ ਹੈਪਨਿੰਗ ਹੁੰਦੀ ਆ, ਇੱਥੇ ਆਪਾਂ ਪੁਲ ਦੇ ਥੱਲੇ ਹੀ ਪੁਲਿਸ ਚੌਂਕੀ ਬਣੀ ਹੋਈ ਆ। ਪੁਲਿਸ ਚੌਂਕੀ ਦੇ ਵਿੱਚ ਮੁਲਾਜ਼ਮ ਵੀ ਵਧੀਆ ਨੇ ਇੱਥੇ, ਇਹਨਾਂ ਨਾਲ ਤੁਸੀਂ ਆਪਣਾ ਰਾਬਤਾ ਕਰ ਸਕਦੇ ਆ ਜੇ ਕਿਸੇ ਨਾਲ ਕੋਈ ਹੈਪਨਿੰਗ ਹੁੰਦੀ ਆ। ਨਾ ਕਰੇ ਰੱਬ ਕੋਈ ਹੈਪਨਿੰਗ ਹੋਵੇ ਇਹੋ ਜਿਹੀ, ਪਰ ਫਿਰ ਵੀ ਜੇ ਕੋਈ ਰਸਤੇ ਦੇ ਵਿੱਚ ਲੁੱਟ ਖੋਹ ਜਾਂ ਕੋਈ ਐਕਸੀਡੈਂਟ ਹੋਇਆ ਹੋਵੇ ਤਾਂ ਆਪਾਂ ਆਪਣੀ ਪੰਜਾਬ ਪੁਲਿਸ ਦਾ ਜ਼ਰੂਰ ਸਹਿਯੋਗ ਲੈ ਸਕਦੇ ਆ। ਆ ਪੁਲ ਦੇ ਬਿਲਕੁਲ ਥੱਲੇ ਆ ਇਹ। ਆ ਜਾਓ। ਜੇ ਮੇਰਾ ਕੋਈ ਵੀਰ ਫੋਟੋ ਐਡੀਟਿੰਗ ਵਾਲਾ ਜਾਂ ਬਲੌਗਰ ਮੇਰਾ ਬਲੌਗ ਦੇਖਦਾ ਹੋਇਆ, ਤਾਂ ਅਸੀਂ ਇੰਨੇ ਜੋਗੇ ਤਾਂ ਹੋਏ ਨਹੀਂ ਹਲੇ ਕਿ ਸਾਡਾ ਕੋਈ ਬਲੌਗ ਦੇਖਦਾ ਹੋਵੇ, ਪਰ ਫਿਰ ਵੀ ਜੇ ਕਿਸੇ ਵੀਰ ਮੇਰੇ ਵੀਰ ਨੂੰ ਐਡੀਟਿੰਗ ਦੀ ਜਾਣਕਾਰੀ ਹੋਈ ਤਾਂ ਮੈਨੂੰ ਇੰਨਾ ਕੁ ਦੱਸ ਦਿਓ, ਜਿਹੜੀ ਸਟਾਰਟਿੰਗ ਦੀ ਇੰਟਰੋ ਰਿਮਿਕਸ ਕਰਕੇ ਲਾਈ ਜਾਂਦੀ ਆ, ਉਹ ਕਿੱਦਾਂ ਲਾਈ ਜਾਂਦੀ ਆ। ਹਾਲੇ ਤਾਂ ਅਸੀਂ ਧੱਕੇ ਨਾਲ ਜੋ ਬਣਦਾ ਉਹ ਪਾ ਦਿੰਦੇ ਆ। ਇਹੀ ਚੱਕਰ 'ਚ ਮੇਰਾ ਪਾਰਟ ਇੱਕ ਜਿਹੜਾ ਬਲੌਗ ਦੀ ਸਟਾਰਟਿੰਗ ਕੀਤੀ ਸੀ ਉਹ ਕਰੈਪਟ ਹੋ ਗਿਆ, ਉਹਦੇ ਵਿੱਚੋਂ ਕਈ ਸ਼ਾਰਟ ਕਰੈਪਟ ਹੋ ਗਏ ਮੇਰੇ ਕੋਲੋਂ, ਜਿਹਦੇ ਕਰਕੇ ਉਹ ਜੋ ਮੇਰੇ ਚਾਹਣ ਵਾਲੇ ਸਾਡੇ ਸੱਜਣ ਮਿੱਤਰ ਵੀ, ਉਹਨਾਂ ਨੂੰ ਵੀ ਪਤਾ ਵੀ ਉਹ ਵੀਡੀਓ ਪ੍ਰੋਪਰ ਨਹੀਂ ਚੱਲ ਰਹੀ। ਤੇ ਜੇ ਕੋਈ ਮੇਰਾ ਵੀਰ ਐਡੀਟਿੰਗ ਕਰਨ ਵਾਲਾ ਹੋਇਆ ਇਹਦੇ ਵਿੱਚ, ਪਲੀਜ਼ ਮੇਰੇ ਨਾਲ ਇੱਕ ਵਾਰ ਕੰਟੈਕਟ ਜ਼ਰੂਰ ਕਰ ਲਵੇ, ਥੱਲੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਪਾ ਦੇਵੇ, ਮੈਂ ਉਹਦੇ ਨਾਲ ਆਪੇ ਕੰਟੈਕਟ ਕਰ ਲੂੰਗਾ। ਵੀਰ ਮੇਰੇ ਇੰਨੀ ਕੁ ਕੋਈ ਹੈਲਪ ਕਰ ਦਿਓ ਯਾਰ।
ਤੁਹਾਡੇ ਭਰਾਵਾਂ ਨਾਲ ਹੀ ਆ, ਅਸੀਂ ਵੀ ਤੁਹਾਡੇ ਨਾਲ ਹੀ ਆ ਯਾਰ। ਇੰਨੀ ਗੱਲ ਕਰ ਦਿਓ ਯਾਰ, ਕੋਈ ਹੋਇਆ ਜੀ ਐਡੀਟਰ। ਆਪਾਂ ਪੁੱਜ ਗਏ ਨੀਲੋ। ਜੇ ਆਪਾਂ ਸਾਹਮਣੇ ਆਪਣੇ ਰਾਈਟ ਹੈਂਡ ਜੇ ਲੁਧਿਆਣੇ ਵਾਲੀ ਸਾਈਡ ਤੋਂ ਆਈਏ, ਸੈੱਲ ਫੈਕਟਰੀ ਆਉਂਦੀ ਆ SEL, ਤੇ ਖੱਬੇ ਹੱਥ ਆਉਂਦੀ ਆ ਕਨੈਕਟਰਾਂ ਤੇ ਜੋਗਿੰਦਰਾ। ਜੇ ਪੁਲ ਸਿੱਧਾ ਚੜ ਜਾਈਏ ਤਾਂ ਸਿੱਧਾ ਚੰਡੀਗੜ੍ਹ ਜਾਂਦਾ। ਹਾਂਜੀ, ਚੰਡੀਗੜ੍ਹ ਜਾਂਦਾ, ਹਾਂ ਚੰਡੀਗੜ੍ਹ ਜਾਂਦਾ ਇਹ। ਤੇ ਜੇ ਆਪਾਂ ਇੱਥੇ ਥੱਲੇ ਰਹਿ ਜਾਈਏ, ਇਹੀ ਪੁਲ ਦੇ ਕਨੈਕਟਰ ਹੱਥ ਰਹਿ ਕੇ ਥੱਲੇ ਰਹਿ ਜਾਈਏ ਤਾਂ ਨਿਕਲ ਇਹ ਵੀ ਚੰਡੀਗੜ੍ਹ ਤੇ ਜਾਂਦਾ, ਪਰ ਇਹ ਘੁੰਮ ਕੇ ਜਾਂਦਾ ਬਾਇਆ ਚਮਕੌਰ ਸਾਹਿਬ, ਬਾਇਆ ਰੋਪੜ ਹੋ ਗਏ ਫਿਰ ਨਹਿਰ ਦੇ ਨਾਲ ਨਾਲ। ਜੇ ਪੁਲ ਵਾਲਾ ਚੱਲ ਜਾਈਏ, ਨੈਸ਼ਨਲ ਹਾਈਵੇ ਆ ਚੰਡੀਗੜ੍ਹ ਟੂ ਲੁਧਿਆਣੇ ਵਾਲਾ, ਜਿਹੜਾ ਹੁਣ ਸ਼ਾਇਦ ਮੋਗੇ ਤੱਕ ਜੁਆਇੰਟ ਹੋ ਰਿਹਾ, ਮੋਗੇ ਤੱਕ ਨਹੀਂ ਫਿਰੋਜ਼ਪੁਰ ਤੱਕ ਹੀ ਹੋ ਰਿਹਾ ਇਹ। ਅੰਦਰ ਲੁਧਿਆਣੇ ਦੇ ਕੰਮ ਚੱਲ ਰਿਹਾ ਰੋਡ ਦਾ। ਵਿੱਚ ਸ਼ੋਰਟ ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੋਗੇ, ਜਿਹੜਾ ਆਪਣਾ ਨਾਲਾਗੜ੍ਹ ਟੂ ਜਗਰਾਵਾਂ ਵਾਲਾ ਬਲੌਗ ਪਿਆ ਹੋਇਆ, ਉਹਦੇ ਵਿੱਚ ਨੇ ਇਹੀ ਰੋਡ ਦੇ ਸ਼ੋਰਟ ਨੇ ਉਹ NH 35 ਪਤਾ ਨਹੀਂ 36 ਕੁਛ ਐਵੇਂ ਆ ਉਹ ਉਹਦੇ ਸ਼ੋਰਟ ਦੇ ਵਿੱਚ। ਇਹ ਰੋਡ ਸਿੱਧਾ ਕਹਿ ਦਈਏ ਸਮਰਾਲਾ ਮੋਰਿੰਡਾ ਹੋ ਕੇ ਖਮਾਣੋ ਖੰਟਮਾਨਪੁਰ ਤੇ ਮੋਰਿੰਡਾ, ਮੋਰਿੰਡੇ ਤੋਂ ਖੈੜ, ਖੈੜ ਤੋਂ ਚੰਡੀਗੜ੍ਹ, ਇਹ ਉਹ ਰੋਡ ਆ। ਤੇ ਇਸ ਰੋਡ ਦੇ ਉੱਤੇ ਇੱਕ ਟੂਲ ਟੈਕਸ ਵੀ ਪੈਂਦਾ ਆਪਣਾ, ਇੱਥੇ ਤੋਂ ਨੀਲੋ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਇਹ ਟੂਲ ਟੈਕਸ ਬਚ ਵੀ ਜਾਂਦਾ ਜੇ ਕਿਸੇ ਵੀਰ ਨੇ ਬਚਾਉਣਾ ਹੋਵੇ, ਬੜੇ ਟਰੱਕ ਵਾਲੇ ਵੀਰ ਨੇ ਵੀ। ਇਹ ਸਮਝ ਲਓ 2-3 ਕਿਲੋਮੀਟਰ ਫਾਲਤੂ ਪੈਂਦਾ ਰੋਡ ਉਹ, ਪਰ ਇਹ ਟੂਲ ਟੈਕਸ ਹੈਗਾ ਵੀ ਬੜਾ। ਬਾਬਿਆਂ ਦੀ ਜਗ੍ਹਾ ਤੇ ਨਾਲ ਖਵਾਜਾ ਵਾਲੀ, ਤੇ ਟੂਲ ਟੈਕਸ ਹੈਗਾ ਵੀ ਬੜਾ। ਇਹ ਟੂਲ ਟੈਕਸ ਬਚਾ ਲਿਆ ਕਰੋ ਜੇ ਬਚਾਉਣਾ ਹੁੰਦਾ ਵੀਰ। ਜਿਹੜੇ ਰੋਡ ਨੂੰ ਮੈਂ ਜਾ ਰਿਹਾ ਬਸ ਸਮਝ ਲਓ ਥੱਲੇ ਰਹਿ ਗਿਆ ਜਿਹੜਾ ਚਮਕੌਰ ਸਾਹਿਬ ਨੂੰ ਜਾਂਦਾ ਨਹਿਰ ਦੇ ਨਾਲ, ਇਹ ਰੋਡ ਮੁੜ ਜਾਇਆ ਕਰੋ। ਤੇ ਇਹ ਤੋਂ ਬਾਅਦ ਜਿਹੜਾ ਅਗਲਾ ਪੁਲ ਆਉਂਦਾ ਉੱਥੋਂ ਡਰਾਈਵਰ ਹੱਥ ਹੋ ਕੇ ਦੁਬਾਰਾ ਇਹ ਰੋਡ ਦੇ ਉੱਤੇ ਹੀ ਚੜ ਜਾਂਦਾ ਜਾ ਕੇ ਅੱਗੇ। ਆਹ ਰੋਡ ਨੂੰ ਇਹ ਟੂਲ ਟੈਕਸ ਬਚ ਜਾਂਦਾ ਜੇ ਕਿਸੇ ਨੇ ਬਚਾਉਣਾ ਹੋਵੇ।
ਢਾਬੇ ਤੇ ਪੁੱਜ ਗਏ ਆਪਾਂ। ਚਾਹ ਜੀ ਦਾ ਜਾਂ ਸਵਾਦ ਜਿਹਾ ਨਹੀਂ ਆਇਆ। ਲਵਲੀ ਸੇਠ ਆ ਗਏ, ਕੁਝ ਬੋਲਣਾ ਚਾਹੋਗੇ? ਹਾਲੇ ਤਾਂ ਮੂੰਹ ਧੋਣ ਲੱਗਿਆ ਹੋਇਆ ਏ।
ਚਾਹ ਪੀ ਕੇ ਚੱਲੀਏ।
ਜਾਣ ਨੂੰ ਤਾਂ ਤੂੰ ਕਾਹਲਾ ਹੀ ਹੁੰਦਾ, ਹਰੇਕ ਟਾਈਮ ਤੈਨੂੰ ਤਿਆਰ ਹੀ ਰਹਿੰਦਾ। ਨਹੀਂ ਤਿਆਰ ਹੀ ਕਹਤਾ, ਹਰੇਕ ਟਾਈਮ ਤੈਨੂੰ ਕੰਮੇ ਰਹਿੰਦਾ। ਉਹ ਆਏ ਕੰਮ ਹਾਏ ਕੰਮ, ਹੁਣ ਪਤਾ ਲੱਗ ਗਿਆ ਵਿਆਹੀ ਜ਼ਿੰਦਗੀ ਦਾ ਹਾਲ। ਇਹ ਨਹੀਂ ਨਹੀਂ, ਇਹ ਬੰਦਾ ਹੋਰਾਂ ਨੂੰ ਮਖੌਲ ਕਰਦਾ ਹੁੰਦਾ ਦਾ ਬਈ ਹਾਂ ਵਿਆਹ ਤੋਂ ਬਾਅਦ ਐਵੇਂ ਨਹੀਂ ਹੁੰਦਾ, ਐਵੇਂ ਨਹੀਂ ਹੁੰਦਾ। ਤੁਸੀਂ ਮੈਨੂੰ ਦੇਖਿਓ, ਹੁਣ ਇਹਨੂੰ ਪੁੱਛ ਕੇ ਦੇਖੋ ਵੀ ਕੰਮ ਕਿੰਨੇ ਕੁ ਹੁੰਦੇ ਨੇ, ਘੁੰਮਣਾ ਫਿਰਨਾ ਕਿੰਨਾ ਕੁ ਹੁੰਦਾ। ਚਾਹ ਆਪਾਂ ਨੇ ਲੈ ਲਈ, ਲੱਡੂ ਲਿਆ ਕੇ ਦੇ ਦੇ। ਮੈਂ ਤਾਂ ਲੈ ਲਏ ਲੱਡੂ, ਬਾਈ ਨੇ ਲੈਣਾ। ਚਾਹ ਲਈ ਆਪਾਂ ਨੇ ਪੀ, ਲੰਬੂ ਖੜਾ, ਆਪਾਂ ਹੁਣ ਚੱਲਦੇ ਆ ਘਰਾਂ ਨੂੰ। ਆਹ ਚੀਜ਼ ਬਹੁਤ ਵਧੀਆ ਬਣਾਈ ਹੋਈ ਇਹਨਾਂ ਨੇ ਬਾਈ, ਆਹ ਚੀਜ਼ ਬਹੁਤ ਵਧੀਆ। ਰਾਜੂ ਲੱਗਿਆ ਰੋਟੀ ਖਾਣ, ਖਾ ਖਾ ਤੂੰ। ਵਧੀਆ ਮਾਹੌਲ ਆ ਢਾਬੇ ਦਾ।
ਚੱਲ ਠੀਕ ਆ ਪ੍ਰੀਤ ਫਿਰ।
ਚੱਲ ਮੁੰਡਾ ਚੱਲਿਆ ਘਰਾਂ ਨੂੰ, ਕਹਿੰਦੇ ਵਿਆਹ ਜਾਣਾ ਇਹਨੇ। ਚੱਲ ਚੰਗਾ, ਆ ਜਾਓ ਆਪਾਂ ਵੀ ਚੱਲਦੇ ਆ ਹੁਣ। ਆਹ ਢਾਬਾ ਇੰਨਾ ਕੋਈ ਖਾਸ ਜਿਹਾ ਨਹੀਂ ਹੈਗਾ, ਪਰ ਸਵਾਦ ਕਹਿੰਦੇ ਹਰੇਕ ਦਾ ਆਪਣਾ ਆਪਣਾ ਹੁੰਦਾ, ਹਰੇਕ ਲਈ ਆਪਣਾ ਆਪਣਾ। ਤੇ ਆਪਾਂ ਵੀ ਚੱਲਦੇ ਆ ਹੁਣ, ਆ ਜਾਓ।
ਨਹਿਰ ਤੇ ਬਹੁਤ ਨੇ ਆ, ਨਹਿਰ ਦੇ ਨਾਲ ਨਾਲ ਤਾਂ ਬਹੁਤ ਜ਼ਿਆਦਾ ਨੇ ਭਗਤ ਨੇ ਮਾਤਾ ਦੇ। ਕਹਿੰਦੇ ਕਿਸੇ ਨੂੰ ਕੁਛ ਨਹੀਂ, ਪਰ ਜਿਹਦੇ ਕੋਲ ਲਫਾਫਾ ਲਫੂਫਾ ਹੋਵੇ ਮੋਟਰਸਾਈਕਲ ਵਾਲਿਆਂ ਕੋਲ ਜਾਂ ਕੋਈ ਸਾਈਕਲ ਵਾਲਾ ਜਾਂਦਾ ਹੋਵੇ, ਵਿਚਾਰੇ ਨੂੰ ਛੱਡਦੇ ਕਿਸੇ ਨੂੰ ਨਹੀਂ ਹੈਗੇ। ਪਰ ਇਹ ਆ ਜਾਓ ਇੱਧਰ, ਬਾਈ ਜੀ ਨੇ ਕੀਤਾ ਹੋਇਆ ਆਪਣਾ ਵਧੀਆ ਕੰਮ ਆ, ਚੰਗਾ ਕੰਮ ਆ, ਬਾਈ ਉਹਨੀ ਕੰਮ ਕਰਦੇ ਆ ਆਪਣਾ, ਸ਼ੁੱਧ ਸ਼ਾਇਦ ਮਿਲਦਾ ਇੱਥੇ। ਰੋਡ ਤਾਂ ਆਪਾਂ ਨੇ ਬਹੁਤ ਦੇਖੇ ਨੇ, ਕਿਉਂਕਿ ਜਦ ਚਲਾਉਂਦੇ ਟਰੱਕ ਆ ਤਾਂ ਫਿਰ ਤੁਹਾਨੂੰ ਪਤਾ ਕੱਲੇ ਕੱਲੇ ਢਾਬੇ ਦਾ ਸਵਾਦ ਪਤਾ ਹੁੰਦਾ ਟਰੱਕ ਵਾਲਿਆਂ ਨੂੰ, ਕੱਲੇ ਕੱਲੇ ਪਾਣੀ ਦਾ ਸਵਾਦ ਲਿੱਤਾ ਹੁੰਦਾ ਤੇ ਕੱਲੇ ਕੱਲੇ ਰੋਡ ਦਾ ਪਤਾ ਹੁੰਦਾ। ਰੋਡ ਤਾਂ ਬਹੁਤ ਦੇਖਿਆ, ਪਰ ਆਹ ਰੋਡ ਜਿੰਨਾ ਨਜ਼ਾਰਾ ਕਿਸੇ ਰੋਡ ਤੇ ਨਹੀਂ ਆਉਂਦਾ। ਸ਼ਾਂਤੀ ਜਿਹੇ ਵਾਲਾ ਰੋਡ ਹੈ ਦਿਨ ਦੇ ਵਿੱਚ। ਚਲੋ ਰਾਤ ਨੂੰ ਤਾਂ ਆਪਾਂ ਨੂੰ ਪਤਾ ਹੀ ਆ, ਰੋਡ ਦੇ ਉੱਤੇ ਥੋੜੀ ਬਹੁਤੀ ਚੋਰੀ ਹੈਗੀ ਆ, ਇੰਨੀ ਵੀ ਨਹੀਂ ਹੈਗੀ ਪਰ ਥੋੜੀ ਬਹੁਤੀ ਆ। ਪਰ ਇਹ ਦਿਨ ਦੇ ਵਿੱਚ ਵੀ ਪੂਰਾ ਸ਼ਾਂਤੀ ਵਾਲਾ ਰੋਡ ਆ ਇਹ, ਬਿਲਕੁਲ ਆਰਾਮ ਨਾਲ ਗੱਡੀ ਚਲਾਈ ਚਲੋ, ਕੋਈ ਸਾਈਕਲ ਨਹੀਂ ਮਿਲਦਾ ਛੇਤੀ, ਨਾ ਕੋਈ ਮੋਟਰਸਾਈਕਲ ਨਾ ਕਾਰ ਮਿਲਦੀ ਛੇਤੀ ਕੋਈ ਰੋਡ ਤੇ, ਟਾਵਾਂ ਟੱਲੀ ਚੱਲਦੀ ਆ ਕੋਈ ਕੋਈ। ਸਾਰਿਆਂ ਨਾਲੋਂ ਵਧੀਆ ਰੋਡ ਆ ਇਹ, ਟੈਨਸ਼ਨ ਫ੍ਰੀ ਰੋਡ ਆ ਇਹ, ਜਿਹਨੂੰ ਕਹਿ ਦਈਏ ਆਪਾਂ ਟੈਨਸ਼ਨ ਫ੍ਰੀ ਨਹੀਂ ਹੁੰਦਾ, ਟੈਨਸ਼ਨ ਫ੍ਰੀ। ਹੁਣ ਆ ਪਿੱਛੇ ਲੁਧਿਆਣੇ ਤੋਂ ਆਏ ਆ, ਲੁਧਿਆਣੇ 'ਚ 8 ਵਜੇ ਦੀ ਵੀਡੀਓ ਤਾਂ ਸ਼ੂਟ ਨਹੀਂ ਕਰ ਹੋਈ ਮੇਰੇ ਤੋਂ, ਵੀਡੀਓ ਸ਼ੂਟ ਵੀ ਕਿਆ ਹੋਣੀ ਸੀ, ਕਾਰਾਂ ਵਾਲੇ ਸਾਈਕਲ ਵਾਲੇ ਪੀ ਪਾਂ ਪੀ ਪਾਂ ਕਰੀ ਗਏ, ਲਹੂ ਪੀ ਲੈਂਦੇ ਆ, ਫਿਰ ਵੀ ਕਰੀ ਵੀ ਗਿਆ। ਉਹਨਾਂ ਦੀ ਵੀ ਮਜਬੂਰੀ ਹੁੰਦੀ ਆ, ਡਿਊਟੀ ਦਾ ਟਾਈਮ ਹੁੰਦਾ, ਤੁਹਾਨੂੰ ਪਤਾ ਬੰਦਾ ਹਰੇਕ ਪੂਰੇ ਪੂਰੇ ਟਾਈਮ ਤੋਂ ਘਰ ਤੋਂ ਤੁਰਦਾ, ਪਰ ਬੜੀ ਗੱਡੀ ਵਾਲੀ ਨੂੰ ਔਖਾ ਹੋ ਜਾਂਦਾ। ਹੁਣ ਤੁਸੀਂ ਉਰੇ ਬੈਠੇ ਦੇਖੋ, ਤੁਹਾਨੂੰ ਕਿੱਥੇ ਤੱਕ ਕਨੈਕਟਰ ਸਾਈਡ ਦਿਖਦੀ ਆ। ਹੁਣ ਜੇ ਕੋਈ ਕਨੈਕਟਰ ਸਾਈਡ ਤੋਂ ਕੋਈ ਮੋਟਰਸਾਈਕਲ ਵਾਲਾ ਕਾਰ ਵਾਲਾ ਆ ਗਿਆ, ਘੱਟੋ ਘੱਟ ਡਰਾਈਵਰ ਦੀ ਸੀਟ ਤੋਂ ਲੈ ਕੇ ਕਨੈਕਟਰ ਸਾਈਡ 5 ਫੁੱਟ ਅੱਗੇ ਜਾ ਕੇ ਚੀਜ਼ ਦਿਖਣੀ ਆ ਸਾਨੂੰ। ਇਹ ਚੱਕਰ ਆ, ਥੋੜ੍ਹਾ ਜਿਹਾ ਧਿਆਨ ਨਾਲ ਕਨੈਕਟਰ ਸਾਈਡ ਤੋਂ ਪਾਸ ਭਰਿਆ ਕਰੋ, ਕੋਈ ਵੀ ਬਾਈ ਆ, ਚਾਹੇ ਕੋਈ ਮੋਟਰਸਾਈਕਲ ਵਾਲਾ, ਕੋਈ ਚਾਹੇ ਸਕੂਟਰ ਵਾਲਾ, ਚਾਹੇ ਕੋਈ ਕਾਰ ਵਾਲਾ, ਕਨੈਕਟਰ ਸਾਈਡ ਤੋਂ ਪਾਸ ਭਰਨ ਲੱਗੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਘਰ ਪੁੱਜ ਗਏ ਆਪਾਂ ਜੀ। ਕੀ ਵੱਜਿਆ?
ਕੁੱਕਰ।
ਕੁੱਕਰ ਵੱਜਿਆ?
ਹਾਂ।
ਕਿਵੇਂ?
ਉਹਨੇ ਆਤੇ ਚੌਕ ਦਾਈ ਆਈ ਆ।
ਦਾਈ ਲਾਈ ਆ?
ਇੱਥੇ ਚੌਕੇ।
ਚੱਲ ਕੋਈ ਨਾ, ਚੱਲੀਏ ਫਿਰ ਅੰਦਰ ਨੂੰ।
ਹਾਂ।
ਕੁਰਸੀ ਗੇਰਤੀ?
ਹਾਂ।
ਕੁਰਸੀ ਗੇਰਤੀ? ਆਪਾਂ ਘਰਾਂ ਨੇ ਅੱਜ ਨਹਾ ਧੋ ਕੇ ਵਿਹਲੇ ਧੁੱਪਾਂ ਸੇਕ ਰਹੇ ਸੀ ਅੱਜ। ਪਿੰਡਾਂ ਵਿੱਚ ਆਹ ਨਜ਼ਾਰਾ ਹੁੰਦਾ, ਸਬਜ਼ੀ ਵਾਲੇ ਐਵੇਂ ਸਬਜ਼ੀ ਦੇਣ ਆ ਜਾਂਦੇ ਆ। ਖੇਤਾਂ ਦੇ ਨਜ਼ਾਰੇ ਦੇਖੋ ਤੁਸੀਂ। ਤੇ ਮਾਤਾ ਹੁਣੀ ਲੱਗੀ ਹੋਈ ਆ ਸਬਜ਼ੀ ਲੈਣ।
ਆਪਾਂ ਨੇ ਬਾਜ਼ਾਰ ਜਾ ਕੇ ਆਉਣਾ ਚਮਕੌਰ ਸਾਹਿਬ, ਦਵਾਈ ਲੈ ਕੇ ਆਉਣੀ ਹੈ ਜੱਸੂ ਜੋਗੀ। ਤੇ ਬਾਕੀ ਮੋਟਰਸਾਈਕਲ ਤੇ ਜਾਵਾਂਗੇ, ਥੋੜਾ ਬਹੁਤਾ ਬਣਾਵਾਂਗੇ ਜੇ ਵੀਡੀਓ ਬਣੀ ਉੱਥੇ ਜਾ ਕੇ ਚਮਕੌਰ ਸਾਹਿਬ ਦੀ। ਚਮਕੌਰ ਸਾਹਿਬ ਦਿਖਾਵਾਂਗੇ ਤੁਹਾਨੂੰ ਥੋੜ੍ਹਾ ਬਹੁਤਾ ਸ਼ਹਿਰ ਅੰਦਰੋਂ। ਤੇ ਅੱਜ ਮੌਸਮ ਵਧੀਆ ਐਨ, ਨੀਂਦ ਜੀ ਆ ਗਈ ਦੀ, ਸੌਂ ਗਏ, ਹੁਣ ਉੱਠੇ ਆ। ਲਓ ਜੀ, ਆਪਾਂ ਪਿੰਡ ਦਾ ਗੇੜਾ ਲੱਗੇ ਲਾ ਕੇ ਚੱਲੇ, ਚਮਕੌਰ ਸਾਹਿਬ ਨੂੰ ਜਾ ਰਹੇ ਆ ਜੱਸੂ ਦੀ ਦਵਾਈ ਲੈਣ। ਜੱਸੂ ਦੀ ਦਵਾਈ ਲਵਾਂਗੇ ਚਮਕੌਰ ਸਾਹਿਬ ਜਾ ਕੇ। ਜੱਸੂ ਕਹਿੰਦਾ ਮੈਂ ਨਾਲ ਜਾਣਾ, ਚਲੋ ਆ ਚੱਲੀਏ। ਉਹ ਮੈਂ ਤੇ ਜੱਸੂ ਚੱਲੇ, ਬਾਈ ਕਰਦੇ ਜੱਸੂ ਸਾਰਿਆਂ ਨੂੰ। ਇਹ ਹੈਗਾ ਚਮਕੌਰ ਸਾਹਿਬ ਦਾ ਬਾਜ਼ਾਰ ਜੀ।
ਆ ਉਹ ਚੁੱਪੇ।
ਚੁੱਪ ਦਿੰਦੇ ਨਹੀਂ ਇਹ
ਦਿੰਦੇ ਆ।
ਕਿੰਨੇ। ਦਵਾਈ ਆਪਾਂ ਨੇ ਲੈ ਲਈ। ਜੱਸਾ ਕਹਿੰਦਾ ਮੈਂ ਪਤੰਗ ਲੈਣਾ, ਐਡੇ ਨੂੰ ਪਤੰਗ ਦੱਸੋ ਕਿਆ ਲੈ ਕੇ ਦਈਏ ਹੁਣ ਇਹਨੂੰ। ਕਦੀ ਕਹਿੰਦਾ ਮੈਂ ਗੋਲ ਗੱਪੇ ਲੈਣੇ, ਕਦੀ ਕਹਿੰਦਾ ਮੈਂ ਚੂਪਾ ਲੈਣਾ। ਚਲੋ ਹੁਣ ਚੱਲਦੇ ਆਪਾਂ ਘਰਾਂ ਨੂੰ ਸਮਾਨ ਸਮੂਨ ਲੈ ਕੇ। ਹੋਰ ਆਜੋ, ਆਪਾਂ ਆ ਗਏ ਗੋਲ ਗੱਪੇ ਖਾਣ। ਜੱਸੂ ਕਹਿੰਦਾ ਮੈਂ ਗੋਲ ਗੱਪੇ ਖਾਣੇ ਨੇ। ਆਪਾਂ ਪੁੱਜ ਗਏ ਨੇ ਚਮਕੌਰ ਸਾਹਿਬ। ਮੈਂ ਚਲੋ ਜੱਸੂ ਨੂੰ ਗੋਲ ਗੱਪੇ ਖਿਲਾਈਏ, ਆਜੋ। ਕਿੰਨੇ ਗੋਲ ਗੱਪੇ ਖਾਊਂਗਾ ਤੂੰ ਅੜੀ? ਇੰਨੇ ਖਾਊਂਗਾ? ਚੱਲ ਫਿਰ ਬਹਿ ਜਾ ਟਿਕ ਕੇ, ਹਿੱਲੀ ਨਾ, ਠੀਕ ਆ? ਮੈਂ ਲੈ ਕੇ ਆਇਆ ਪਵਾ ਕੇ। ਲੈ ਅੜੀ, ਗੋਲ ਗੱਪੇ ਖਾਈਏ ਆਪਾਂ। ਖਾਊਂਗਾ? ਅਰੇ ਮੈਂ ਖਿਲਾਉਂਦਾ। ਹੂੰ ਇੱਥੋਂ ਆਪਾਂ ਨੇ ਗੋਲ ਗੱਪੇ ਖਾਦੇ ਆਗਰਾ ਚਾਟ ਭੰਡਾਰ ਤੋਂ। ਟਿੱਕੀਆਂ ਪੈਕ ਕਰਾਈਆਂ ਨੇ 3 ਪਲੇਟਾਂ, ਘਰ ਜੋਗੀ ਆ। ਸਾਬੀ ਹੁਣੀ ਤੇ ਮੰਮੀ ਹੁਣੀ ਖਾ ਲੂੰਗੀ ਆ। ਜੱਸਾ ਕਹੀ ਗਿਆ ਮੈਂ ਗੋਲ ਗੱਪੇ ਖਾਣੇ ਆ, ਪਰ ਸਾਰੇ ਨੇ ਗੋਲ ਗੱਪੇ ਖਾਦੇ ਹੀ ਨਹੀਂ ਹੈਗੇ ਨਾ। ਹੁਣ ਮੈਂ ਖਾਣੇ ਨਹੀਂ ਹੈਗੇ ਕਹਿੰਦਾ, ਗੱਪ ਵਾਲੇ। ਲੋ ਜੀ, ਆਪਣੀ ਕਰਤੀ ਆ ਟਿੱਕੀਆਂ ਪੈਕ। ਹੁਣ ਆਪਾਂ ਟਿੱਕੀਆਂ ਲੈ ਕੇ ਘਰ ਨੂੰ ਚੱਲਦੇ ਆ ਬੁਲਟ ਤੇ, ਹਨਾ? ਚੱਲੀਏ? ਚਲੋ। ਚਮਕੌਰ ਤੋਂ ਆਪਾਂ ਘਰ ਆ ਗਏ ਸੀ, ਦਵਾਈ ਦਵੂਈ ਲਿਆਂਦੀ ਤੇ ਹੁਣ ਆਪਾਂ ਘਰਾਂ ਨੇ। ਅੱਜ 5 ਦਿਨਾਂ ਬਾਅਦ ਸਾਡੀ ਦੂਈ ਗੱਡੀ ਆਈ ਆ। 5 ਦਿਨ ਹੋ ਗਏ ਸੀ ਖਾਲੀ ਹੋਣੀ ਹੋ ਰਹੀ ਸੀ। ਇਹ ਕਈ ਵਾਰ ਔਖਾ ਹੋ ਜਾਂਦਾ ਸੀਮੈਂਟ ਦਾ, ਕੋਈ ਵੀ ਕੰਮ ਆ, ਕੋਈ ਵੀ ਮਾਲ ਆ, ਕਈ ਵਾਰ 3-3 4-4 5-5 ਦਿਨ ਖਾਲੀ ਹੀ ਨਹੀਂ ਹੁੰਦੀ ਹੈਗੀ ਆ। ਤੇ ਆਪਾਂ ਬਾਕੀ ਹੁਣ ਦੇਖਾਂਗੇ, ਜਿੱਦਾਂ ਟਾਈਮ ਲੱਗਿਆ ਤਾਂ ਬਲੌਗ ਕਰਾਂਗੇ। ਤੇ ਆਪਣਾ ਇਹ ਬਲੌਗ ਕੰਟੀਨਿਊ ਚੱਲ ਰਿਹਾ। ਤੇ ਬਾਕੀ ਹੋਰ ਤੁਸੀਂ ਦੱਸੋ, ਕੋਈ ਗੱਲਬਾਤ ਸੁਣਾ ਦਿਆ ਕਰੋ, ਕਮੈਂਟ ਕਮੈਂਟ ਮਾਰ ਦਿਆ ਕਰੋ ਥੱਲੇ।
ਖੇਤਾਂ ਵਿੱਚ ਕੌਣ ਕੌਣ ਰਹਿੰਦੇ ਨੇ? ਖੇਤਾਂ ਦੀ ਲਾਈਫ ਕਹਿੰਦੇ ਲਹਿਦਾ ਹੀ ਲਾਈਫ ਆ। ਸਾਨੂੰ ਕਈ ਸਾਲ ਹੋ ਗਏ ਖੇਤਾਂ ਦੇ ਵਿੱਚ ਰਹਿੰਦਿਆਂ ਨੂੰ। ਤੁਸੀਂ ਦੱਸੋ ਜਿਹੜੇ ਜਿਹੜੇ ਦੇਖਦੇ ਆ, ਤੁਸੀਂ ਕਿੱਥੇ ਕਿੱਥੋਂ ਤੋਂ ਦੇਖਦੇ ਹੋ ਤੇ ਕਿੱਥੇ ਕਿੱਥੇ ਦੇ ਹੋ ਤੁਸੀਂ, ਕਮੈਂਟਾਂ ਵਿੱਚ ਦੱਸਿਆ ਕਰੋ। ਦਿਨ ਗਿਆ ਛਿਪ, ਸ਼ਾਮ ਹੋ ਗਈ, 6:30 ਹੋ ਗਏ ਨੇ। ਘੁੰਮਣ ਆਏ ਤੇ ਬਾਹਰ ਖੇਤਾਂ ਜੀ ਨੂੰ। ਹਾਂਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਤੇ ਆਪਾਂ ਹੁਣ ਚੱਲੇ ਆ ਆਪਣੇ ਕੰਮ ਤੇ ਨਾਲਾਗੜ੍ਹ ਨੂੰ। ਤੇ ਆਪਣਾ ਬਲੌਗ ਚੱਲ ਰਿਹਾ, ਦੇਖਿਆ ਕਰੋ, ਵਧੀਆ ਬਣਿਆ ਹੋਇਆ। ਤੇ ਆਪਾਂ ਹੁਣ ਨਾਲਾਗੜ੍ਹ ਜਾਣਾ। ਬਾਕੀ ਇਹ ਬਲੌਗ ਕੰਟੀਨਿਊ ਚੱਲ ਰਹੇ ਆ ਆਪਣੇ, 10 ਬਲੌਗ ਆਣਗੇ ਕੰਟੀਨਿਊ, ਭਾਗ ਬਣਾ ਬਣਾ ਕੇ ਪਾਵਾਂਗੇ ਆਪਾਂ, ਪਾਰਟ ਕਹਿ ਦਈਏ। ਇਹ ਆਪਣਾ ਬਲੌਗ ਹੈਗਾ 3 ਨੰਬਰ, ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਹੋ। ਚਲੋ ਹੁਣ ਆਪਾਂ ਚੱਲਦੇ ਆ ਨਾਲਾਗੜ੍ਹ ਨੂੰ। ਤੇ ਜਿਹੜੇ ਵੀਰ ਭੈਣ ਚੈਨਲ ਦੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਤੋਂ ਵੀ ਜ਼ਰੂਰ ਕਰਾ ਦਿਆ ਕਰੋ। ਚਲੋ ਆ ਚੱਲੀਏ। ਮੈਂ ਬਾਬਾ ਜੀ ਦਾ ਵੀ ਨਾਮ ਲੈ ਲਈਏ, ਮੈਂ ਬਾਬਾ ਜੀ ਦਾ ਵੀ ਲਈ ਲਈਏ ਨਾ, ਆਪਾਂ ਤੁਰਨ ਲੱਗੇ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ, ਮਿਹਰ ਕਰੇ ਬਾਬਾ ਜੀ। ਆਪਾਂ ਤੁਰ ਪਏ ਘਰ ਤੋਂ। ਮੌਸਮ ਠੰਡਾ ਜਿਹਾ ਹੋਇਆ ਹੋਇਆ, ਹਲੇ ਹੱਥ ਸੁੰਨ ਹੋ ਰਹੇ ਆ। ਕਿੱਥੇ ਕਿੱਥੇ ਠੰਡ ਘਟ ਗਈ, ਕਿੱਥੇ ਕਿੱਥੇ ਪੈ ਰਹੀ ਆ, ਦੱਸ ਦਿਆ ਕਰੋ। ਚਲੋ ਆ ਚੱਲੀਏ। ਆਪਾਂ ਚੱਲੇ ਰੋਪੜ ਜੀ, ਘਰ ਤੋਂ ਆਏ ਆ। ਜਦੋਂ ਆਪਾਂ ਲੁਧਿਆਣਾ ਵਾਲੀ ਸਾਈਡ ਤੋਂ ਆਈਏ ਰੋਪੜ ਨੂੰ ਨਹਿਰ ਦੇ ਨਾਲ, ਤਾਂ ਆਪਾਂ ਨੂੰ ਇੱਕ ਗੋਲ ਚੌਂਕ ਆਉਂਦਾ ਅੱਗੇ ਆ ਕੇ ਰੋਪੜ ਚੌਂਕ।
ਉਹ ਸਾਹਮਣੇ ਗੋਲ ਚੌਂਕ ਆ, ਇਹਨੂੰ ਡਰਾਈਵਰ ਝੋਟਾ ਚੌਂਕ ਵੀ ਕਹਿ ਦਿੰਦੇ ਆ ਟਰੱਕਾਂ ਵਾਲੇ, ਕਈਆਂ ਟਰੱਕਾਂ ਵਾਲਿਆਂ ਨੂੰ ਪਤਾ। ਜੇ ਇੱਥੋਂ ਆਪਾਂ ਡਰਾਈਵਰ ਹੱਥ ਹੋ ਜਾਈਏ, ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹੋਏ ਦਿੱਲੀ ਨੂੰ ਨਿਕਲ ਜਾਂਦਾ ਰੋਡ ਚੰਡੀਗੜ੍ਹ ਹੋ ਕੇ, ਤੇ ਜੇ ਇੱਥੋਂ ਕਨੈਕਟਰ ਹੱਥ ਹੋ ਜਾਈਏ ਤਾਂ ਇਹ ਰੋਡ ਚੱਲ ਜਾਂਦਾ ਆਪਣਾ ਅੰਮ੍ਰਿਤਸਰ, ਜੰਮੂ, ਬਲਾਚੌਰ ਹੁੰਦਾ ਹੋਇਆ ਜਲੰਧਰ ਨੂੰ ਵੀ ਨਿਕਲ ਜਾਂਦਾ ਇਹ ਰੋਡ, ਹੁਸ਼ਿਆਰਪੁਰ ਵੀ ਨਿਕਲ ਜਾਂਦਾ। ਤੇ ਆਪਾਂ ਜੇ ਇੱਥੋਂ ਸਿੱਧਾ ਚੱਲ ਜਾਈਏ, ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਜਾਂਦਾ। ਤੇ ਵੈਸੇ ਚੌਂਕ ਦਾ ਨਾਮ ਸ਼ਹੀਦ ਬਾਬਾ ਅਜੀਤ ਸਿੰਘ ਚੌਂਕ ਆ ਸ਼ਾਇਦ, ਹਾਂ, ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਹੈ। ਤੇ ਲੋਕ ਜ਼ਿਆਦਾਤਰ ਇਹਨੂੰ ਝੋਟਾ ਚੌਂਕ ਦੇ ਨਾਂ ਨਾਲ ਹੀ ਜਾਣਦੇ ਆ। ਬੰਦਾ ਹੈਗਾ ਵੀ ਝੋਟਾ ਹੀ ਆ, ਜ਼ਰੂਰ ਮਿਲਾਉਂਗੇ ਜੇ ਕਿਸੇ। ਹਾਂਜੀ, ਆਪਾਂ ਨਾਲਾਗੜ੍ਹ ਪੁੱਜ ਗਏ ਤੇ ਹੁਣ ਬੱਲੀ ਵੀ ਆ ਗਿਆ ਤੇ ਨਾਲ ਹਰਮਨ ਆ। ਤੇ ਆਪਾਂ ਹੁਣ ਬਲੌਗ ਦਾ ਇੱਥੇ ਹੀ ਕਰਦੇ ਐਂਡ। ਇਹ ਹੈਗਾ ਭਾਗ ਆਪਣਾ ਤੀਆ ਜਿਹਦਾ ਐਂਡ ਕਰਨ ਲੱਗੇ ਆ, ਤੇ ਚੌਥਾ ਭਾਗ ਦੇਖਣ ਲਈ ਬਣੇ ਰਹੋ ਨਾਲ ਤੁਸੀਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਆਜੋ ਆਪਾਂ ਹੁਣ ਚੌਥੇ ਭਾਗ ਵਿੱਚ ਮਿਲਦੇ ਆ।